ਕਿ ਲੱਡੂ ਬਾਬਾ ਮੰਗਿਆ ਗਿਆ ਕਿ ਕੱਟੇ ਉੱਤੇ ਪਾ ਕੇ ਕੱਪੜਾ, ਕਿ ਕੱਟੇ ਉੱਤੇ ਪਾ ਕੇ ਕੱਪੜਾ, ਬਾਬਾ ਕੁੱਟ ਕੁੱਟ ਜੱਫੀਆਂ ਪਾਵੇ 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 ਪਾਵੇ। ਹੈ ਚਾਚੂ ਚਾਚੂ ਚਾਚੂ।
ਉਹ ਜਮੇਲਿਆ, ਉਹ ਵੇਖੋ, ਉਹ ਭੂਤ ਨਹੀਂ ਤੇ ਹੈਗਾ ਨਹੀਂ, ਪਛਾਂ ਵੇਖ।
ਹਾਂਜੀ, ਕਿੱਧਰ ਦੇਖੋ? ਹਾਂ, ਕਿੱਥੇ
ਇਹ ਮੁੰਡਾ ਨਵਾਂ ਕਾਮਾ ਰੱਖਿਆ
ਕਿੱਥੇ ਯਾਰ? ਮੈਂ ਤਾਂ ਦੀਦਾ ਨਹੀਂ,
ਆ। ਡੇਢ ਕੁ ਫੁੱਟ ਪਿੱਛੇ ਨੂੰ ਹੋ ਜਾ, ਹੋ ਜਾ ਪਿੱਛੇ ਨੂੰ ਹੋ ਜਾ, ਹੋ ਜਾ, ਹੋ ਜਾ, ਹੋ ਜਾ, ਹੋ ਜਾ।
ਪਿੱਛੇ ਨੂੰ ਹੋ ਗਿਆ। ਹੋ ਹਾਂ, ਕਿੱਧਰ?
ਆ ਪਿੱਛੇ ਵੇਖ,
ਅੱਛਾ, ਘੁੰਮ ਕੇ ਕਹਿ, ਦੇਖ ਦੇਖਦਾ।
ਇਹ ਮੁੰਡੇ ਤੇ ਪੂਰੀ ਪੂਰੀ ਅੱਖ ਰੱਖਣੀ ਨੇ, ਡੇਲਾ ਕੱਢ ਕੇ ਕੰਨ 'ਚ ਪਾ ਦੋ ਤੇਲ ਲਾ ਕੇ।
ਨਾ ਨਾ ਚਾਚੂ, ਢੀਲਾ ਨਾ ਕੱਢੀ, ਕੱਢਣੀ ਤਾਂ ਉਹ ਚੀਜ਼ ਕੱਢ ਜਿੱਥੇ ਪੋਲਾ ਜਾਂ ਰੂੰ ਰੱਖੋ ਜੇ।
ਨਾ ਕਿਹੜੀ? ਇਹਨੂੰ ਦੱਸਦੇ, ਚੌਧਰੀਆਂ ਦੇ ਖੁੰਡੇ ਤੇ ਇੱਕ ਸੌ ਤਿਰਾਸੀ ਮਈਆਂ ਨੇ, ਤਿਰਾਸੀ ਮਈਆਂ ਦੇ ਮਗਰ ਅਠਾਸੀ ਕੱਟੜੂ ਨੇ।
ਹੋ ਆਓ,
ਦੇਖੀ ਕਿਤੇ ਕੱਟੜੂਆਂ 'ਚ ਨਾ ਗਵਾਚਿਆ ਰਵੇ।
ਕੋਈ ਨਹੀਂ ਕੋਈ ਨਹੀਂ ਚਾਚੂ, ਦੱਸ ਦੇਣਾ ਮੈਂ, ਦੱਸ ਦੇਣਾ।
ਆ ਦੱਸਦੇ ਇਹਨੂੰ।
ਕੀ ਗੱਲ? What is this? ਕਿੱਧਰ?
ਝਮੇਲਿਆ, ਝਮੇਲਿਆ, ਇਹ ਗੱਭਰੂ ਆਪਣੇ ਘਰ ਵਿੱਚ ਹਜੇ ਨਵਾਂ ਨਵਾਂ ਆਇਆ ਹੈ।
ਹਾਂਜੀ ਹਾਂਜੀ, ਬਸ ਬਸ ਬਸ, ਮੁੜਿਆ ਮੁੜ ਮੁੜਿਆ ਇੱਥੇ। ਇਸਕੋ ਸਿੰਪਲ ਕਰ ਦੋ, ਸਿੰਪਲ।
ਹਾਂ,
ਹਾਂਜੀ,
ਆ ਤੇਰੇ ਹੱਥ ਨੂੰ ਕੀ ਹੋਇਆ ਏ?
ਹੱਥ ਬਾਰੇ ਨਾ ਪੁੱਛ, ਲੱਤਾਂ ਨੂੰ ਵੀ ਹੋਏ ਆ।
ਹੋਇਆ ਕੀ ਹੈ?
ਉਹ ਯਾਰ ਸਾਡੇ ਯਾਰ ਹੱਥ ਨੂੰ ਬਹੁਤ ਕੁਝ ਹੋਇਆ ਯਾਰ, ਬਹੁਤ ਲੰਬੀ ਚੌੜੀ ਕਹਾਣੀ ਆ। ਹੈ ਪੁੱਛਣਾ ਆ? ਚੱਲ ਫਿਰ ਤੈਨੂੰ ਦੱਸਿਆ ਹੀ ਦਿੰਦਾ। ਜਿੱਦਾਂ ਤੂੰ ਨਵਾਂ ਨਵਾਂ ਕੰਮ ਆਇਆ, ਏਦਾਂ ਏਦਾਂ ਹੀ ਮੈਂ ਨਵਾਂ ਨਵਾਂ ਕੰਮ ਆਇਆ ਸੀ। ਜਿੱਦਾਂ ਤੂੰ ਨਵਾਂ ਨਵਾਂ ਕੰਮ ਆਇਆ, ਏਦਾਂ ਹੀ ਮੈਂ ਨਵਾਂ ਨਵਾਂ ਕੰਮ ਆਇਆ ਸੀ ਇੱਥੇ। ਜਦੋਂ ਮੈਂ ਨਵਾਂ ਨਵਾਂ ਕੰਮ ਆਇਆ, ਪਿੰਡ ਹਰਾ ਭਰਿਆ ਹੁੰਦਾ ਸੀ, ਭਰਿਆ ਹੀ ਭਰਿਆ ਹੁੰਦਾ ਸੀ। ਸਾਰਿਆਂ ਕੋਲ ਮੱਝਾਂ ਗਾਈਆਂ, ਸੌ ਸੌ ਮੱਝਾਂ, ਸੌ ਸੌ ਗਾਈਆਂ, ਸੌ ਸੌ ਕੱਟੜੂ ਹੁੰਦੇ ਸੀ।
ਮੈਂ ਪੁੱਛਣਾ ਤੇਰੇ ਹੱਥ ਨੂੰ ਕੀ ਹੋਇਆ ਹੈ?
ਦੱਸਦਾ, ਜਦੋਂ ਨਵਾਂ ਨਵਾਂ ਇੱਥੇ ਕਿ ਪਿੰਡ 'ਚ ਕੰਮ ਆਇਆ ਮੈਂ, ਮੈਨੂੰ ਕੋਈ ਲਾਲਚ ਪੈ ਗਿਆ। ਗਵਾਂਢੀਆਂ ਨੇ ਨਵੀਂ ਮੱਝ ਲਿਆਂਦੀ, ਉਹ ਕਿਤੇ ਤੀਹ ਪੈਂਤੀ ਕਿਲੋ ਦੁੱਧ ਦਿੰਦੀ ਸੀ। ਮੈਂ ਉਦੋਂ ਵੀ ਇਦਾਂ ਦਾ ਹੀ ਸੀ, ਹੁਣ ਵੀ ਇਦਾਂ ਦਾ ਹੀ ਆ, ਸੁੱਕਿਆ ਸੜਿਆ ਹੀ ਆ। ਮੈਂ ਕਿਹਾ ਚੱਲ ਕੋਈ ਨਹੀਂ, ਦੁੱਧ ਚੋਰੀ ਕਰਕੇ ਪੀਵਾਂਗੇ। ਚੋਰੀ ਕਰਨ ਦੀ ਆਦਤ ਪੈ ਗਈ। ਰਾਤ ਦੇ ਜਦੋਂ ਬਾਰਾਂ ਕੁ ਵਜੇ, ਮੈਂ ਗਵਾਂਢੀਆਂ ਨੂੰ ਝਾਕਿਆ, ਕੰਧ ਦੇ ਉੱਪਰ ਚੜਿਆ, ਸਾਹਮਣੇ ਮੱਝ ਬੰਨੀ ਸੀ, ਉਹਦੇ ਕੋਲੇ ਨਲਕਾ ਲੱਗਾ ਸੀ, ਉਹਦੇ ਕੋਲੇ ਬਾਲਟੀ ਪਈ ਸੀ। ਮੈਂ ਤਾਂ ਆਪਣਾ ਦਿਮਾਗ ਚਲਾਇਆ, ਮੈਂ ਕਿਹਾ ਕੋਈ ਨਹੀਂ ਦੇਖਦਾ। ਮੈਂ ਕੰਧ ਟੱਪੀ, ਬਾਲਟੀ ਚੱਕੀ, ਨਲਕਾ ਗੇੜਿਆ, ਪਾਣੀ ਭਰਿਆ, ਮੱਝ ਥੱਲੇ ਬੈਠਾ, ਛਿੱਟਾ ਮਾਰਿਆ, ਦੁੱਧ ਚੋਇਆ, ਪੀ ਕੇ ਘਰ ਨੂੰ ਆ ਗਿਆ। ਦੂਜੇ ਦਿਨ ਮੈਂ ਕਿਹਾ ਚੱਲ ਕੋਈ ਨਹੀਂ, ਹੋਰ ਪੀ ਲੈਨੇ, ਹੋਰ ਤਕੜੇ ਹੋਵਾਂਗੇ। ਦੂਜੇ ਦਿਨ ਫਿਰ ਮੈਂ ਆਪਣੇ ਭੁਲੇਖੇ ਹੀ ਮੈਂ ਕੰਧ ਟੱਪੀ, ਬਾਲਟੀ ਚੱਕੀ, ਨਲਕਾ ਗੇੜਿਆ, ਪਾਣੀ ਭਰਿਆ, ਮੱਝ ਥੱਲੇ ਬੈਠਾ, ਦੁੱਧ ਚੋਇਆ, ਪੀ ਕੇ ਘਰ ਨੂੰ ਆ ਗਿਆ। ਜਦੋਂ ਮੈਂ ਦੂਜੇ ਦਿਨ ਕੰਧ ਟੱਪੀ ਨਾ, ਮੈਨੂੰ ਕਹੇ ਪਿੰਡ ਦੇ ਬੰਦੇ ਨੇ ਦੇਖ ਲਿਆ ਵੀ ਬੰਦਾ ਦੁੱਧ ਚੋਰੀ ਕਰਕੇ ਰੋਜ਼ ਪੀ ਕੇ ਜਾਂਦਾ। ਮੈਂ ਤੀਜੇ ਦਿਨ ਫੇਰ ਆਪਣੇ ਭੁਲੇਖੇ ਮੈਂ ਜਦੋਂ ਕੰਧ ਦੇ ਉੱਪਰ ਚੜਿਆ, ਬਾਲਟੀ ਵੀ ਉੱਥੇ ਪਈ ਸੀ, ਨਲਕਾ ਵੀ ਉੱਥੇ ਲੱਗਾ। ਜਿਹੜੀ ਮੱਝ ਸੀਗੀ ਉਹ ਸਾਲੇ ਨੇ ਸ਼ੈਤਾਨੀ ਕਰਤੀ।
ਫਿਰ ਤੇਰੀ ਕੰਧ ਤੋਂ ਡਿੱਗ ਕੇ?
ਨਾ ਆਹ ਕੰਧ ਤੋਂ ਡਿੱਗਿਆ ਨਹੀਂ, ਜਿਹੜੀ ਮੱਝ ਬੰਨੀ ਸੀ ਮੱਝ ਖੋਲ ਦਿੱਤੀ, ਝੋਟਾ ਬੰਨ ਲਿਆ।
ਹਾਂ, ਉੱਥੇ ਕੀ ਹੋਇਆ? ਫਿਰ
ਮੈਂ ਆਪਣੇ ਭੁਲੇਖੇ ਮੈਂ ਕੰਧ ਟੱਪੀ, ਬਾਲਟੀ ਚੱਕੀ, ਨਲਕਾ ਗੇੜਿਆ, ਪਾਣੀ ਭਰਿਆ। ਜਿੱਦੇ ਮੈਂ ਉਹਦੇ ਥੱਲੇ ਬੈਠਾ, ਛਿੱਟਾ ਮਾਰਿਆ, ਝੋਟਾ ਇਕੱਠਾ ਹੋ ਗਿਆ। ਉਹਨੇ ਸਾਲੇ ਨੇ ਮੈਨੂੰ ਇਕੱਠਾ ਕਰ ਦਿੱਤਾ, ਸਿੰਗਾ ਤੇ ਚੱਕ ਲਿਆ।
ਕੀ ਨਾਂ ਹੈ ਤੇਰਾ?
ਹੈ?
ਤੇਰਾ ਨਾਂ ਕੀ ਹੈ?
ਪਹਿਲੇ ਤੂੰ ਆਪਣਾ ਨਾਂ ਦੱਸ।
ਮੇਰਾ ਨਾਂ ਹੈ ਧੀਦੋ ਰਾਂਝਾ।
ਅੱਛਾ, ਧੀਦੋ ਰਾਂਝਾ, ਲੱਗਦਾ ਤੂੰ ਹੀ ਲਾਉ ਚੌਧਰੀਆਂ ਨੂੰ ਮਾਂਝਾ। ਆਹਾ। ਮੇਰਾ ਨਾਂ ਪਤਾ ਕੀ ਆ?
ਹਾਂ,
ਮੇਰਾ ਨਾਂ ਪੁੱਛਦਾ? ਮੇਰਾ ਨਾਂ ਹੈ ਢੁੱਕੀ ਕੱਟ ਚਮੇਲਾ, ਮੈਂ ਫਿਰਦਾ ਖਾਣ ਨੂੰ ਕੇਲਾ। ਢੁੱਕੀ ਕੱਟ ਚਮੇਲਾ, ਮੈਂ ਫਿਰਦਾ ਖਾਣ ਨੂੰ ਕੇਲਾ।
ਹਵੇਲੀ ਚਲਾ ਜਾ, ਜਿੰਨੀਆਂ ਮੱਝਾਂ ਨੇ ਨਾ ਜਾਂ ਸਾਰੀਆਂ ਖੋਲ ਕੇ ਲੈ ਕੇ ਆ,
ਹਾਂ ਹਾਂ, ਮੱਝ ਹੁਣੇ ਅੱਛੀ ਲੈ ਆਨਾ, ਹੋਰ ਕੁਛ?
ਛੇਤੀ ਜਾ,
ਅੱਛੀ ਲੈ ਆਨਾ, ਕੋਈ ਨਹੀਂ, ਹੁਣੇ ਜਾਨਾ।
ਜਾ ਪਹਿਲਾਂ ਮੱਝਾਂ ਖੋਲ ਕੇ ਲੈ ਕੇ ਆ।
ਅੱਛੀ ਲੈ ਆਨਾ ਹੁਣੇ।
ਹੀਰੇ, ਇਹ ਨੌਕਰੀ ਤੇਰੀ ਖਾਤਰ ਕੀਤੀ ਹੈ, ਨਹੀਂ ਤੇ ਸਾਡਾ ਵੀ ਚੰਗਾ ਵੱਡਾ ਚੌਧਰੀਆਂ ਵਾਲਾ ਖਾਨਦਾਨ ਹੈ, ਸਾਨੂੰ ਕੀ ਲੋੜ ਹੈ ਇਹੋ ਜਿਹੀਆਂ ਨੌਕਰੀਆਂ ਕਰਨ ਦੀ। ਪਰ ਪੰਜਾਂ ਪੀਰਾਂ ਦੀ ਸਹੁੰ ਵੀ ਦਿਖਾਦੀ ਹੈ ਨਾ, ਤੇ ਪੰਜਾਂ ਪੀਰਾਂ ਦੀ ਸਹੁੰ ਝੂਠੀ ਨਹੀਂ ਪੈਣ ਦੇਣੀ। ਇਹ ਨੌਕਰੀ ਤੇ ਛੋਟੀ ਜਿਹੀ ਗੱਲ ਹੈ, ਤੇਰੀ ਖਾਤਰ ਚਾਹੇ ਸਿਰ ਕਟਵਾਉਣਾ ਪਏ, ਹੱਸ ਕੇ ਕਟਵਾ ਲਵਾਂਗਾ। ਛੱਲਾ ਵੇਰੀ ਪੂਰੇ ਵੇ, ਛੱਲਾ ਵੇਰੀ ਪੂਰੇ ਵੇ, ਵਤਨ ਮਾਹੀ ਦਾ ਦੂਰੇ ਵੇ, ਜਾਣਾ ਪਹਿਲੇ ਪੂਰੇ ਵੇ, ਗੱਲ ਸੁਣ ਛੱਲਿਆ ਵੇ ਢੋਲਾ ਵੇ ਤੇਥੋਂ ਵਾਦਾ ਓ ਨਾ।
ਛੱਲਾ ਖੂਹ ਤੇ ਧਰੀਏ, ਛੱਲਾ ਖੂਹ ਤੇ ਧਰੀਏ, ਛੱਲਾ ਖੂਹ ਤੇ ਧਰੀਏ ਵੇ ਗੱਲਾਂ ਮੂੰਹ ਤੇ ਕਰੀਏ, ਸੱਚੇ ਰੱਬ ਤੋਂ ਡਰੀਏ ਵੇ ਗੱਲ ਸੁਣ ਛੱਲਿਆ, ਵੇ ਢੋਲਾ ਵੇ ਤੇਥੋਂ ਕਾਹਦਾ ਓਲਾ। ਛੱਲਾ ਕਾਲੀਆਂ ਮਰਚਾਂ, ਛੱਲਾ ਦੀ ਪੂਰਾ ਪੀ ਕੇ ਪਰਸਾਂ ਤੇਰੇ ਸਹਿਰੇ ਚੜਸਾਂ ਵੇ ਗੱਲ ਸੁਣ ਛੱਲਿਆ, ਵੇ ਪਾਵਾਂ ਵੇ ਪਾਵਾਂ ਠੰਡੀਆਂ ਛਾਵਾਂ। ਝਮੇਲਿਆ, ਓਏ ਝਮੇਲਿਆ,
ਹਾਂਜੀ।
ਔਰ ਆਖਰੀ ਗੱਲ ਸੁਣ, ਤੇਰੇ ਨਾਲ ਇੱਕ ਗੱਲ ਕਰਨੀ ਹੈ।
ਹੈ ਵੇਖੋ ਦੀ ਬਜਾਏ ਸੌ ਕਰ, ਕੋਈ ਚੱਕਰ ਨਹੀਂ।
ਔਰ ਪਰ ਕਿਸੇ ਨੂੰ ਦੱਸੇਗਾ ਤੇ ਨਹੀਂ।
ਆ ਆ ਮੈਂ ਚੁਗਲਖੋਰ ਹੈ ਨਹੀਂ।
ਝਮੇਲਿਆ,
ਆਓ।
ਇਸ ਹਵੇਲੀ ਦੀ ਸ਼ਹਿਜ਼ਾਦੀ ਹੀਰ,
ਹੀਰ
ਉਹਦੀਆਂ ਅੱਖਾਂ ਵਿੱਚੋਂ
ਕੀ ਹੋਇਆ? ਗਿੱਝ ਭਰੀ ਆ?
ਉਹਦੀਆਂ ਅੱਖਾਂ ਵਿੱਚੋਂ ਮੈਨੂੰ ਮੈਨੂੰ ਰੱਬ ਦਿਸਿਆ, ਰੱਬ
ਕੋਈ ਨਹੀਂ, ਥੋੜੀ ਦੇਰ ਪਾਇਆ ਤਾਂ ਪੈਨ- ਤੈਨੂੰ ਪੈਣਾ ਜੱਬ।
ਅੱਲਾਹ ਪਾਕ ਦੀ ਝਲਕ ਪੈਂਦੀ ਏ। ਓਏ ਲੱਗਦਾ ਹੈ ਇਹ ਰੂਹ ਜਨਮਾਂ ਜਨਮਾਂ ਤੋਂ ਵਿਛੜੀ ਹੋਈ ਏ, ਜਿਹੜੀ ਇਸ ਜਨਮ ਵਿੱਚ ਆ ਕੇ ਮਿਲੀ ਏ। ਓਏ ਉਹਦੇ ਨਾਲ ਮੇਰਾ ਪਿਆਰ ਹੋ ਗਿਆ ਹੈ, ਮੁਹੱਬਤ ਹੋ ਗਈ ਏ, ਇਸ਼ਕ ਹੋ ਗਿਆ ਹੈ।
ਤੈਨੂੰ ਪਿਆਰ ਹੀਰ ਨਾ ਹੋਇਆ, ਫਰਕ ਤੂੰ ਮੇਰੇ ਤੇ ਭੋਰੀ ਜਾਂਦਾ।
ਕੀ ਦੱਸਾਂ, ਮੈਂ ਤੇ ਜਿੱਧਰ ਵੀ ਵੇਖਣਾ ਵਾਂ ਮੈਨੂੰ ਮੇਰੀ ਹੀਰ ਹੀ ਨਜ਼ਰ ਆਉਂਦੀ ਏ।
ਹਾਂ, ਵਾਹ ਵੇ ਤੇਰੇ ਹੀਰ ਹੈ ਮੇਰੇ ਜੀ ਦਿਖਣੀ ਸੀ ਤੈਨੂੰ ਹੈ।
ਉਹ ਤੂੰ ਕਿਸੇ ਨੇ ਪਿਆਰ ਕੀਤਾ ਹੋਵੇ ਤਾਂ ਹੀ ਨਾ,
ਕੀਤਾ ਕੀਤਾ ਪਿਆਰ ਕੀਤਾ, ਧੋਖਾ ਖਾ ਕੇ ਬੈਠੇ ਆ।
ਤੂੰ ਵੀ ਕਿਸੇ ਨੂੰ ਪਿਆਰ ਕੀਤਾ ਹੈ
ਕੀਤਾ, ਸੱਤਾਂ ਸਾਲਾਂ ਬਾਅਦ ਧੋਖਾ ਖਾਦਾ ਹੈ।
ਤੇ ਸੁਣਾ ਨਾ। ਓਏ ਪਿਆਰ ਤੇ ਖੁਦਾ ਦੀ ਉਹ ਬਖਸ਼ਿਸ਼ ਏ ਜਿਹੜੀ ਹਰ ਇਨਸਾਨ ਦੇ ਦਿਲ ਵਿੱਚ ਉੱਠਦੀ ਏ।
ਹਾਂ, ਔਰ ਨਹੀਂ ਉੱਠਦੀ।
ਪਰ ਜਿਹੜਾ ਪਿਆਰ ਨੂੰ ਪਹਿਚਾਣ ਲੈਂਦਾ ਨਾ, ਪਰ ਰੱਬ ਨੂੰ ਪਾ ਲੈਂਦਾ। ਬੜਾ ਕਰਮਾਂ ਵਾਲਾ ਹੈ ਤੂੰ, ਕਿਸੇ ਨੂੰ ਪਿਆਰ ਕਰਦਾ ਹੈ।
ਪਾਣਾ ਤਾਂ ਸੱਚੀ ਗੱਲ। ਹਾਂ, ਆ ਮੈਂ ਕੀਤਾ ਸੀ
ਤੇ ਸੁਣਾ ਨਾ ਆਪਣੇ ਪਿਆਰ ਦੀ ਗੱਲ।
ਹੈਂ ਪਿਆਰ ਦੀ ਗੱਲ। ਜੋ ਨਵਾਂ ਨਵਾਂ ਪਿਆਰ ਹੋਇਆ, ਉਹਨੂੰ ਮੈਂ ਫੇਰ ਇੱਕ ਖੱਤ ਲਿਖਿਆ।
ਉਹਦੇ ਚ ਕੀ ਲਿਖਿਆ?
ਉਹਦੇ 'ਚ ਮੈਂ ਲਿਖਿਆ, ਨਦੀ ਕਿਨਾਰੇ ਬਗਲਾ ਬੈਠਾ।
ਬੰਗਲਾ।
ਹਾਂ, ਨਦੀ ਕਿਨਾਰੇ ਬਗਲਾ ਬੈਠਾ, ਮੈਂ ਸਮਝਿਆ ਮਰਕਾਬੀ, ਜਦ ਪੂਛ ਚੱਕ ਕੇ ਦੇਖਣਗੇ ਪਰਸੋਂ ਨੂੰ ਸੰਗਰਾਂਦ।
ਉਹ ਕਿੱਥੇ ਸੰਗਰਾਂਦ, ਕਿੱਥੇ ਪੂਛ, ਕਿੱਥੇ ਬੰਗਲਾ? ਐ ਕੋਈ ਤੁਕ ਬਣਦੀ ਹੈ?
ਹੈ ਕੋਈ ਨਹੀਂ, ਕੋਈ ਨਹੀਂ, ਮੇਰੀ ਨਹੀਂ ਬਣਦੀ ਬਈ, ਤੇਰੀ ਕਿਹੜਾ ਬਣ ਜਾਣੀ ਆ?
ਐ ਕੋਈ ਗੱਲ ਬਣਦੀ ਹੈ? ਅੱਛਾ, ਤੇ ਫਿਰ ਉਹਨੇ ਕੀ ਲਿਖਿਆ?
ਹੈ ਜਵਾਬ ਨਹੀਂ ਆਇਆ ਉਹਦਾ ਕੋਈ ਵੀ। ਮੈਂ ਕਿਹਾ ਨਾ ਨੁੱਕਰ ਹੀ ਲੱਗਦੀ ਆ, ਕੋਈ ਨਹੀਂ, ਮੈਂ ਕਿਹਾ ਹੋਰ ਖੱਤ ਭੇਜ ਦਿਆਂਗੇ।
ਅੱਛਾ, ਹਵੇਲੀ ਚਲਾ ਜਾ, ਹੀਰ ਨੂੰ ਆਖੀ ਕਿ ਝੰਗ ਬੇਲਿਆਂ ਵਿੱਚ ਤੇਰਾ ਰਾਂਝਾ ਤੈਨੂੰ ਬੜਾ ਯਾਦ ਕਰਦਾ ਹੈ।
ਹਾਂ, ਅੱਛਾ, ਹਾਂ, ਅੱਛਾ। ਤੇ ਕੀ ਭਰਾਵਾ, ਮੈਨੂੰ ਛਿੱਤਰ ਨਾ ਪਵਾ ਦਿਓ, ਵਿਚੋਲੇ ਤੇ ਜ਼ਿਆਦਾ ਪੈਂਦੀਆਂ।
ਓਏ ਮੇਰਾ ਯਾਰ ਹੋ ਕੇ ਮੁੱਕਰਦਾ ਪਿਆ ਹੈ।
ਹਾਂ ਹਾਂ, ਨਹੀਂ ਨਹੀਂ
ਓਏ ਆਪਣੀ ਯਾਰੀ ਆਪਣੇ ਪੱਲੇ ਵਿੱਚ ਰੱਖ, ਮੈਂ ਤੇਰਾ ਨਹੀਂ ਬਣਨਾ, ਸੁਣਿਆ ਹੀ?
ਨਹੀਂ, ਓਏ ਓ ਨਹੀਂ ਨਹੀਂ, ਓ ਨਹੀਂ ਰਾਂਝਾ, ਓ ਨਹੀਂ ਰਾਂਝਾ, ਲੈ ਲੈ ਲੈ, ਗੁੱਸਾ ਹੀ ਕਰ ਗਿਆ ਯਾਰ, ਦੱਸ ਜਾਨਾ ਕੋਈ ਨਹੀਂ।
ਜਾਏਗਾ?
ਹਾਂ ਹਾਂ ਹਾਂ,
ਓਏ ਜਾ, ਛੇਤੀ ਚਲਾ ਜਾ,
ਹਾਏ ਇੰਨੀ ਕਾਹਲੀ ਕਾਹਦੀ ਆ?
ਹੀਰ ਨੂੰ ਮਿਲਣ ਲਈ ਬੜਾ ਦਿਲ ਕਰਦਾ ਹੈ।
ਹਾਂ, ਹਾਏ ਦਿਲ ਤਾਂ ਮੇਰਾ ਵੀ ਕਰਦਾ। ਜੀਤੋ ਮਹਾਰਾਜ, ਇਹ ਇਹ ਹੈਲੋ ਮੇਰੀ ਸਰਕਾਰ, ਇੱਧਰ ਚਲੋ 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 ਮੇਰੀ ਬੁੱਗੀ। ਚੱਲ ਕੋਈ ਨਹੀਂ, ਕੋਈ ਨਹੀਂ, ਯਾਰ ਖਾਤਰ ਖਾ ਲਈਆਂ ਤਾਂ ਖਾ ਲਈਆਂ, ਕੋਈ ਚੱਕਰ ਨਹੀਂ, ਪੈ ਗਈਆਂ ਤੇ ਪੈ ਗਈਆਂ, ਕੋਈ ਨਹੀਂ। ਹੀਰ ਕੋ ਜਾਵੇ ਆਨੇ, ਹੀਰੇ ਹੀਰੇ ਤਰਾ ਖਾਣੀਆਂ ਕੇ ਖੀਰੇ, ਹੀਰੇ ਹੀਰ ਹੀਰ ਖਾਲੀ ਪਤਾ
ਝਮੇਲਿਆ, ਇਹ ਕੀ ਕਰਦਾ ਪਿਆ ਏ?
ਹਾਂਜੀ, ਜੋ ਤੁਸੀਂ ਕਰਦੇ ਪਏ
ਮੈਂ ਤੇ ਤੈਨੂੰ ਦੁਆ ਸਲਾਮ ਕਰਦੀ ਆਂ।
ਫੇਰ ਅਸੀਂ ਵੀ ਸਲਾਮੇ ਠੋਕਦੇ ਹਾਂ।
ਝਮੇਲਿਆ, ਮਾਰਾ ਚਾਚੇ ਨੂੰ ਆਵਾਜ਼।
ਹਾਂ, ਨਹੀਂ ਨਹੀਂ ਨਹੀਂ, ਚਾਚਾ ਨਹੀਂ, ਚਾਚਾ ਨਹੀਂ,
ਚਾਚੇ ਦਾ ਤੈਨੂੰ ਪਤਾ ਹੀ ਹੈ ਫਿਰ।
ਹਾਂ, ਇੱਥੋਂ ਚਾਚਾ ਕਿੱਥੇ ਆ ਗਿਆ ਹੈ? ਜੀਤੂ?
ਹਾਂ,
ਹਾਂ ਹਾਂ
ਲੰਗੜੇ ਚਾਚੂ ਨੂੰ ਭੁੱਲ ਗਿਆ?
ਹਾਂ, ਨਹੀਂ ਭੁੱਲਿਆ, ਨਹੀਂ ਯਾਦ ਆ।
ਹਾਂ, ਉਹੀ ਚਾਚੂ ਦੀ ਗੱਲ।
ਜੀਤੋ ਜੀਤੋ ਜੀਤੋ, ਚਾਚਾ ਇੱਥੋਂ ਕਿੱਥੇ ਬਾੜੀ ਜਾਂਦੀ? ਹਾਂ, ਮੂਹਰੇ ਸਾਰਾ ਖਰਾਬ ਕਰਤਾ।
ਉਹ ਤਾਂ ਮੈਂ ਤੈਨੂੰ ਘਰ ਤਾਂ ਚੱਲਣਾ ਹੀ ਆ ਨਾ, ਫਿਰ ਜਾ ਕੇ ਚਾਚੂ ਨੂੰ ਦੱਸਾਂਗੀ।
ਹਾਂ, ਕੋਈ ਨਹੀਂ, ਚਾਚੀ ਨੂੰ ਵੀ ਦੇਖ ਲਾਂਗੇ। ਜੀਤੋ,
ਨਾਲੇ ਨਾ ਅੱਜ ਮੈਨੂੰ ਜੀਤੀ ਮਿਲੀ ਸੀ।
ਹਾਂ, ਹਾਏ ਜੀਤੀ, ਭੈਣ ਦੀ ਮਾਮੀ ਜੀਤੀ ਨਹੀਂ ਆਉਂਦੀ, ਤੂੰ ਆ ਜਾਂਦੀ ਆ।
ਜੀਤੀ ਪਤਾ ਕੀ ਕਹਿੰਦੀ ਸੀ?
ਕੀ ਕਹਿੰਦੀ?
ਕਹਿੰਦੀ ਝਮੇਲੇ ਦਾ ਮੂੰਹ ਏਦਾਂ ਆ ਜਿੱਦਾਂ ਹਨਾ ਸੜਿਆ ਹੋਇਆ ਗੋਟਾ ਹੁੰਦਾ।
ਕਿੱਦਾਂ ਸੋਹਣਾ ਆ, ਸੜਿਆ ਹੋਇਆ ਗੋਡਾ ਮੇਰਾ ਮੂੰਹ। ਉਹਨੂੰ ਇੱਕ ਗੱਲ ਫੇਰ ਮੇਰੇ ਵੱਲੋਂ ਵੀ ਕਹਿ ਦੀ, ਤੂੰ ਕਹ ਸੜਿਆ ਗੋਡਾ ਜਿੱਥੇ ਫਿਰਦਾ ਛਾਲੇ ਪਾਉਂਦਾ ਜਾਂਦਾ।
ਕੀ ਜੀਤੀ ਪਤਾ ਹੋਰ ਕੀ ਕਹਿੰਦੀ ਸੀ?
ਕੀ ਕਹਿੰਦੀ?
ਕਹਿੰਦੀ ਝਮੇਲੇ ਦਾ ਮੂੰਹ ਏਦਾਂ ਆ ਜਿੱਦਾਂ ਨਾ ਆਲੇ ਵਿੱਚੋਂ ਦੀਵਾ ਚੱਕ ਦਿੱਤਾ ਹੋਵੇ।
ਹਾਂ, ਕਿੱਦਾਂ? ਅੱਛਾ, ਆਲੇ ਤੋਂ ਦੀਵਾ ਚੱਕਿਆ ਕਹਿੰਦੀ ਆ।
ਹਾਂ,
ਉਹਨੂੰ ਕਹ ਆਲੇ ਤੋਂ ਦੀਵਾ ਚੱਕਿਆ ਨਾ ਦਾ ਵੇਖ, ਇਹ ਦੀਵਾ ਰੰਗ ਬਰੰਗੀਆਂ ਲਾਟਾਂ ਉਹ ਕੱਢਦਾ।
ਫੇਰ
ਆਹੋ,
ਨਾਲੇ ਇੱਕ ਗੱਲ ਹੋਰ ਕਹਿੰਦੀ ਸੀ ਜੀਤੀ, ਕਹਿੰਦੀ ਝਮੇਲੇ ਦਾ ਮੂੰਹ ਏਦਾਂ ਆ ਜਿੱਦਾਂ ਪਲਾਸ ਦੇ ਨਾਲ ਗੇਂਦ ਕੁੱਟ ਦਿੱਤੀ ਹੋਵੇ।
ਕੀ ਕਹਿੰਦੀ? ਉਹਨੂੰ ਕਹ ਪਲਾਸ ਨਾ ਗੇਂਦ ਘੁੱਟੀ ਨਾ ਦੇਖ, ਇਹਦੇ ਟੱਪੇ ਪੈਂਦੇ ਦੇਖ, ਚੁੱਕਾ ਛੱਕਾ ਚੁੱਕਾ ਛੱਕਾ ਚੁੱਕਾ ਛੱਕਾ ਚੁੱਕਾ।
ਇੱਕ ਗੱਲ ਹੋਰ ਕਹਿੰਦੀ ਸੀ, ਕਹਿੰਦੀ ਝਮੇਲਾ ਹਨਾ ਸਾਰਾ ਦਿਨ ਕੁੱਤੇ ਵਾਂਗੂ ਭੌਂਕਦਾ ਰਹਿੰਦਾ ਏ।
ਹਾਂ, ਮੈਂ ਤਾਂ ਬੋਲਦਾ, ਕੁੱਤੇ ਤਾਂ ਏਦਾਂ ਭੌਂਕਦੇ ਨੇ। ਉਹਨੂੰ ਕਹੇ ਤੂੰ ਪਤਾ ਕਿੱਦਾਂ ਭੌਂਕਦੀ ਆ?
ਕਿੱਦਾਂ?
ਉਹ ਜਿਹੜਾ ਉਹਦਾ ਭਰਾ ਆ ਬਿਮਾਰ ਜਾ, ਉਹ ਵਿਚਾਰਾ ਉੱਦੇ ਬੈਠਾ ਰਹਿੰਦਾ, ਮੈਨੂੰ ਦੇਖ ਕੇ ਘੂਰਦਾ ਰਹਿੰਦਾ। ਆ ਫਿਰ ਦੱਸ ਮੈਨੂੰ ਕੁੱਤਾ ਦੱਸਦਾ।
ਇਹ ਸਾਰੇ ਸੁਨੇਹੇ ਮੈਂ ਤੇਰੇ ਜੀਤੀ ਨੂੰ ਦੇ ਦੇਣੇ ਆ, ਫੇਰ ਦੇਖੀ ਤੈਨੂੰ ਕਦੀ ਮੂੰਹ ਨਹੀਂ ਲਾਉਣਾ ਉਹਨੇ।
ਬਲਾ ਆ ਆ ਕਿੱਦਾਂ ਨਹੀਂ ਲਾਉਣਾ, ਪਾੜ ਕਰਦੇ ਪਾੜ, ਜਿੱਦਾਂ ਦੂਜੀ ਉੱਦਾਂ ਅੱਜੀ ਪਾੜ ਕਰਦਾ
ਤੂੰ ਜੀਤੀ ਨੂੰ ਕਿੰਨਾ ਕੁ ਪਿਆਰ ਕਰਦਾ ਏ?
ਹੈ।
ਜੀਤੀ ਨੂੰ ਕਿੰਨਾ ਕੁ ਪਿਆਰ ਕਰਦਾ ਏ?
ਡੇਢ ਕੁ ਫੁੱਟ ਆਹੋ, ਇੰਨਾ ਕੁ ਹੁੰਦਾ ਹਿਸਾਬ ਲਾ ਲਾ।
ਤਾਂ ਫਿਰ ਝਮੇਲਿਆ, ਤੂੰ ਮੇਰੇ ਪਿਆਰ ਨੂੰ ਤੂੰ ਸਮਝ ਨਾ।
ਹਾਂ, ਹਾਏ, ਮੈਂ ਤਾਂ ਸਮਝਿਆ ਪਿਆ ਕਦੋਂ ਦਾ ਹੀ, ਪੈਸਾ ਕਦੇ ਲੈਂਦੀ, ਮੈਨੂੰ ਤਾਂ ਸੌ ਪਤਾ।
ਝਮੇਲਿਆ, ਤੂੰ ਜਾ ਕੇ ਨਾ ਰਾਂਝੇ ਨੂੰ ਆਖ ਕਿ ਉਹਦੀ ਹੀਰ ਉਹਦੇ ਵਾਸਤੇ ਚੂਰੀ ਲੈ ਕੇ ਆਈ ਏ।
ਹਾਂ ਹਾਂ, ਹਾਏ ਓਏ, ਕਿੰਨੀ
ਆ ਵੇਖ, ਮੈਂ ਆਪਣੇ ਹੱਥਾਂ ਨਾਲ ਦੇਸੀ ਘਿਓ ਦੀ ਚੂਰੀ ਕੁੱਟ ਕੇ ਲੈ ਕੇ ਆਈ ਆ।
ਵਾਹ ਜੀ ਵਾਹ, ਕੱਲ੍ਹ ਦਾ ਛੋਰਾ ਆਇਆ, ਉਹਦੇ ਲਈ ਚੂਰੀਆਂ ਵੀ ਬਣਨ ਲੱਗ ਪਈਆਂ। ਸਾਨੂੰ ਲਾਲ ਮਿਰਚਾਂ ਵਾਲੇ ਚੌਲ ਹੀ ਖਿਲਾਉਂਦੇ ਰਹਿੰਦੇ। ਹਾਂ, ਕੋਈ ਨਹੀਂ, ਏਦਾਂ ਕਰ, ਤੂੰ ਆਪਣੇ ਰਾਂਝੇ ਨੂੰ ਆਵਾਜ਼ ਮਾਰ ਤੇ ਮੈਂ ਆਪਣੀ ਜੀਤੂ ਨੂੰ ਆਵਾਜ਼ ਮਾਰਦਾ।
ਹਾਂ, ਮੈਂ ਰਾਂਝੇ ਨੂੰ ਆਵਾਜ਼ ਮਾਰਦੀ ਆ ਤੇ ਤੂੰ ਜੀਤੀ ਨੂੰ ਆਵਾਜ਼ ਮਾਰ ਲੈ।
ਮਾਰ ਫਿਰ। ਹਾਂ ਮਾਰ, ਚੱਲ ਮਾਰ ਆਵਾਜ਼ ਮਾਰ।
ਰਾਂਝਿਆ, ਰਾਂਝਿਆ, ਰਾਂਝਿਆ।
ਜੀਤੋ ਜੀਤੋ ਏ ਜੀਤੋ।
ਹੀਰੇ ਆ ਗਈ।
ਹਾਂ ਰਾਂਝਿਆ, ਮੈਂ ਤੇ ਆ ਗਈ ਹਾਂ, ਅੱਜ ਤੂੰ ਬੜੀ ਦੇਰ ਕਰ ਦਿੱਤੀ ਹੈ। ਰਾਂਝਿਆ, ਆ ਵੇਖ, ਅੱਜ ਮੈਂ ਤੇਰੇ ਵਾਸਤੇ ਆਪਣੇ ਹੱਥਾਂ ਨਾਲ ਚੂਰੀ ਕੁੱਟ ਕੇ ਲੈ ਕੇ ਆਈ ਹਾਂ, ਉਹ ਵੀ ਦੇਸੀ ਘਿਓ ਦੀ।
ਚੂਰੀ ਦੇਸੀ ਘਿਓ ਦੀ? ਲਿਆ ਹੀਰੇ, ਬੜੀ ਭੁੱਖ ਲੱਗੀ। ਹਾਂ, ਕੀ ਹੋਇਆ? ਆਪਣੇ ਹੱਥਾਂ ਨਾਲ ਖਵਾਏਗੀ?
ਪਹਿਲਾਂ ਆਪਣੀ ਵੰਝਲੀ ਦੇ ਬੋਲ ਸੁਣਾ, ਫਿਰ ਚੂਰੀ ਖਵਾਵਾਂਗੀ, ਉਹ ਵੀ ਆਪਣੇ ਹੱਥਾਂ ਨਾਲ।
ਵੰਝਲੀ ਸੁਣਨੀ? ਆ ਜਾ ਫਿਰ। ਇੰਨਾ ਪਿਆਰ ਕਰਦੀ ਹੈ ਆ ਆਪਣੇ ਅੱਬੂ ਨੂੰ ਕਿ ਰਾਮ ਕੇ।